ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਘਰ ਦੇ ਵਿੱਚ ਨਾ ਦਹੀਂ ਜਮਾਉਣ ਦਾ ਤਰੀਕਾ ਤੇ ਮਿਸਰੀ ਵਰਗਾ ਮਿੱਠਾ ਤੇ ਫੁੱਟਦਾਰ ਦਹੀਂ ਕਿਵੇਂ ਜਮਾ ਸਕਦੇ ਆ। ਚਲੋ ਜੀ, ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਆਪਾਂ ਨੇ ਨਾ ਇੱਧਰ ਦੇਖੋ, ਇੱਧਰ ਆਪਣੇ ਕੋਲ ਹੈਗਾ ਇਹ ਮੱਝ ਦਾ ਹੈਗਾ ਦੁੱਧ। ਤੇ ਇਹਨੂੰ ਨਾ ਆਪਾਂ ਨਾ ਪਹਿਲਾਂ ਚੰਗੀ ਤਰ੍ਹਾਂ ਨਾ ਪੁਣ ਲੈਂਦੇ ਚਾਹ ਪੁਣਨੀ ਦੇ ਨਾਲ। ਦੇਖੋ ਜੀ, ਆਪਾਂ ਨੇ ਨਾ ਦੁੱਧ ਨਾ ਹੁਣੇ ਮੱਝ ਦੀ ਧਾਰ ਚੋਈ ਤੀ। ਇਹਦਾ ਟੈਂਪਰੇਚਰ ਦੇਖੋ ਕਿੰਨਾ ਜ਼ਿਆਦਾ ਗਰਮ ਹੈ। ਇਹਨੂੰ ਕੋਈ ਉਬਾਲੀ ਦੇਣ ਦੀ ਲੋੜ ਨਹੀਂ ਹੈਗੀ, ਕੁਝ ਨਹੀਂ ਕਰਨਾ ਆਪਾਂ ਨੇ। ਤੇ ਮੇਰੇ ਕੋਲ ਹੈਗੀ ਆ ਇਹ ਖੱਟੀ ਲੱਸੀ ਹੈ। ਆਪਾਂ ਨੇ ਕਿਆ ਕਰਨਾ ਨਾ, ਬਸ ਇਹ ਇੰਨੀ ਕੁ ਆਪਾਂ ਨੇ ਖੱਟੀ ਲੱਸੀ ਪਾ ਦੇਣੀ ਆ। ਖੱਟੀ ਲੱਸੀ ਪਾ ਕੇ ਨਾ ਦੇਖੋ, ਆਪਾਂ ਨੇ ਇਹਦੇ ਉੱਪਰ ਤੇ ਨਾ ਇਸ ਤਰ੍ਹਾਂ ਢੱਕਣ ਦੇ ਦੇਣਾ ਹੈ ਤੇ 2-3 ਘੰਟੇ ਤੱਕ ਨਾ ਆਪਣਾ ਦਹੀਂ ਇੰਨਾ ਵਧੀਆ ਜੰਮ ਜਾਣਾ, ਨਾਲੇ ਮਿਸਰੀ ਵਰਗਾ ਮਿੱਠਾ ਹੋਊਗਾ। ਦੇਖੋ ਜੀ, ਜਦੋਂ ਆਪਾਂ ਬਾਹਰ ਕਿਤੇ ਰੈਸਟੋਰੈਂਟਾਂ ਦੇ ਵਿੱਚ ਜਾਂਦੇ ਆ ਨਾ, ਉੱਥੇ ਕਿੰਨਾ ਦਹੀਂ ਮਿੱਠਾ ਹੁੰਦਾ ਤੇ ਫੁੱਟਾਂ ਵਾਲਾ ਦਹੀਂ ਹੁੰਦਾ। ਉਹ ਇਸ ਤਰੀਕੇ ਨਾਲ ਦਹੀਂ ਜਮਾਉਂਦੇ ਆ, ਕੋਈ ਉਬਾਲੀ ਨਹੀਂ ਦੇਣੀ, ਕੁਝ ਨਹੀਂ ਦੇਣਾ ਹੈਗਾ, ਬਸ ਮਿਸਰੀ ਵਰਗਾ ਮਿੱਠਾ ਦਹੀਂ ਜੰਮਦਾ ਹੈ। ਚਲੋ ਜੀ, ਆਪਾਂ ਫਿਰ 2-3 ਘੰਟੇ ਮਗਰੋਂ ਤੁਹਾਨੂੰ ਠਹਿਰ ਕੇ, ਜੰਮ ਕੇ ਹੋ ਗਿਆ ਤਿਆਰ ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਤੇ ਆਪਣਾ ਦਹੀਂ ਦੇਖੋ ਕਿੰਨਾ ਵਧੀਆ ਜੰਮਿਆ ਹੈ। ਤੇ ਦੇਖੋ, ਐਨ ਪੂਰੀਆਂ ਨਾ ਫੁੱਟਾਂ ਵਾਲਾ ਦਹੀਂ ਜੰਮਿਆ ਹੈ। ਦੇਖੋ, ਇਹ ਬਹੁਤ ਵਧੀਆ ਤਰੀਕਾ ਹੈ, ਤੁਸੀਂ ਇਸ ਤਰ੍ਹਾਂ ਘਰ ਦੇ ਵਿੱਚ ਦਹੀਂ ਜਮਾ ਸਕਦੇ ਹੋ। ਤੇ ਨੇੜੇ ਕਰਕੇ ਹੋਰ ਦਿਖਾਓ। ਤੇ ਦੇਖੋ, ਦਹੀਂ ਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਹੈਗਾ। ਦੇਖੋ, ਐਨ ਸੰਘਣਾ ਸੰਘਣਾ ਦਹੀਂ ਹੈ ਤੇ ਐਨ ਫੁੱਟਾਂ ਵਾਲਾ ਦਹੀਂ ਹੈ ਤੇ ਨਾਲ ਇਹ ਮਿਸਰੀ ਵਰਗਾ ਮਿੱਠਾ ਹੈ। ਦੇਖੋ ਜੀ, ਤੁਸੀਂ ਵੀ ਘਰ ਦੇ ਵਿੱਚ ਨਾ ਇਸ ਤਰ੍ਹਾਂ ਦਹੀਂ ਜਮਾ ਕੇ ਖਾ ਸਕਦੇ ਹੋ। ਚਲੋ ਜੀ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।